ਲਓ ਜੀ, ਸਵਾਗਤ ਆ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ 'ਚ। ਤੇ ਅੱਜ ਆਪਾਂ ਚੱਲੇ ਆ ਪਿੰਡ ਆਲੋਵਾਲ, ਜ਼ਿਲ੍ਹਾ ਪਟਿਆਲਾ। ਤੇ ਆਪਾਂ ਚੱਲੇ ਆ ਸੰਤ ਬਾਬਾ ਈਸ਼ਰ ਸਿੰਘ ਜੀ ਦੀ ਜਨਮ ਦਿਹਾੜੇ ਤੇ। ਤੇ 3, 4, 5 ਤਰੀਕ ਦਾ ਮਨਾਇਆ ਜਾ ਰਿਹਾ ਹੈ। ਤੇ ਅੱਜ ਪਹਿਲਾ ਦਿਨ ਆ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕੀ ਰੌਣਕਾਂ ਨੇ ਉੱਥੇ ਦੀਆਂ। ਤੇ ਆਪਾਂ ਚੱਲਦੇ ਆ ਹੁਣ। ਲਓ ਜੀ, ਅੱਜ ਮੌਸਮ ਆ ਜਿਹੜਾ ਉਹ ਪੂਰੀ ਧੁੱਪ ਨਿਕਲੀ ਹੋਈ ਹੈ। ਸਵੇਰੇ ਲੱਗਦਾ ਸੀ ਵੀ ਥੋੜ੍ਹਾ ਜਿਹਾ ਮੀਂਹ ਪਊਗਾ। ਤੇ ਹੁਣ ਆਪਾਂ ਚੱਲਦੇ ਆਂ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ ਜਨਮ ਦਿਹਾੜੇ ਤੇ। ਤੇ ਮਿਤੀ 3, 4, 5 ਅਗਸਤ ਨੂੰ 2025 ਨੂੰ ਮਨਾਇਆ ਜਾ। ਤਿਆਰੀ ਆ ਜਿਹੜੀ ਚੱਲ ਰਹੀ ਅੱਜ। ਲਗਭਗ ਬਹੁਤ ਸਾਰੀਆਂ ਦੁਕਾਨਾਂ, ਕਾਫੀ ਮਾਤਰਾ ਦੇ ਵਿੱਚ ਦੁਕਾਨਾਂ ਇੱਥੇ ਪਹੁੰਚ ਚੁੱਕੀਆਂ ਨੇ। ਸੰਗਤਾਂ ਲਈ ਮੋਟਰਸਾਈਕਲ, ਸਕੂਟਰ, ਸਾਈਕਲ ਸਟੈਂਡ ਲਗਾਏ ਗਏ ਨੇ। ਇੱਧਰ ਦੁਕਾਨਾਂ ਤੁਸੀਂ ਦੇਖ ਸਕਦੇ ਹੋ। ਠੰਡੇ ਪਾਣੀ ਦੀਆਂ ਛਬੀਲਾਂ ਵੀ ਲਗਾਈਆਂ ਗਈਆਂ ਨੇ। ਲਓ ਜੀ, ਇੱਧਰ ਸਰਕਾਰੀ ਸੈਕੰਡਰੀ ਸਕੂਲ ਦੇ ਵਿੱਚ ਪਾਰਕਿੰਗ ਦਾ ਪੂਰਾ ਪ੍ਰਬੰਧ ਆ ਤੇ ਇੱਥੇ ਪਾਰਕਿੰਗ ਵਾਸਤੇ ਪੂਰੀ ਜਗ੍ਹਾ ਹੈ ਤੇ ਲੰਗਰ ਵੀ ਇੱਥੇ ਫੁੱਲ ਲਗਾਏ ਗਏ ਨੇ। ਜਨਮ ਦਿਹਾੜੇ ਦੇ ਪਹਿਲੇ ਦਿਨ ਹੀ ਸੰਗਤਾਂ ਨੇ ਜਿਹੜੀਆਂ ਬਹੁਤ ਭਾਰੀ ਮਾਤਰਾ ਦੇ ਵਿੱਚ ਜੁੜਨੀਆਂ ਸਟਾਰਟ ਹੋ ਚੁੱਕੀਆਂ ਨੇ। ਦੇਖ ਸਕਦੇ ਹੋ ਤੁਸੀਂ ਇੱਧਰ ਵੀ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ ਤੇ ਅੱਜ ਪਹਿਲਾ ਦਿਨ ਆ। ਇੱਥੇ ਹੈਲਥ ਅਵੇਅਰਨੈਸ ਕੈਂਪ ਵੀ ਲਗਾਏ ਗਏ ਨੇ। ਭੀੜ ਚੈੱਕ ਕਰ ਸਕਦੇ ਹੋ ਤੁਸੀਂ।
ਜ਼ਿੰਦਗੀ 'ਚ ਕੀਤੀ ਜੋ ਕਮਾਈ
ਇੱਧਰ ਫਰੀ ਸੇਵਾ ਏ ਈ ਰਿਕਸ਼ਾ ਤੇ ਸਟੈਂਡ ਦੀ।
ਧੰਨ ਹੈ, ਸੰਤਾਂ ਮਹਾਂਪੁਰਖਾਂ ਦੀ ਕਮਾਈ ਧੰਨ ਹੈ, ਸੰਤਾਂ ਮਹਾਂਪੁਰਖਾਂ ਦੀ ਕਮਾਈ ਧੰਨ ਹੈ।
ਤੇ ਇੱਧਰ ਜੋੜੇ ਘਰ ਦਾ ਵੀ ਪ੍ਰਬੰਧ ਹੈ। ਤੁਸੀਂ ਦੇਖ ਸਕਦੇ ਹੋ ਵੀ ਇੱਥੇ ਸੰਗਤਾਂ ਜੋੜੇ ਜਮ੍ਹਾਂ ਕਰਾਉਂਦੀਆਂ ਨੇ। ਸਾਹਮਣੇ ਛਬੀਲਾਂ ਤੇ ਲੰਗਰ ਚੱਲ ਰਹੇ ਨੇ।
ਇੱਧਰ ਬੂਟਿਆਂ ਦੀ ਸੇਵਾ, ਫ੍ਰੀ ਪਲਾਂਟ ਡਿਸਟ੍ਰੀਬਿਊਸ਼ਨ ਕੈਂਪ ਲਗਾਏ ਗਏ ਨੇ। ਮੈਡੀਕਲ ਸਹੂਲਤਾਂ ਜਿਹੜੀ, ਉਹਦਾ ਵੀ ਖਾਸ ਪ੍ਰਬੰਧ ਰੱਖਿਆ ਗਿਆ ਹੈ। ਤੁਸੀਂ ਦੇਖ ਸਕਦੇ ਹੋ ਇੱਧਰ ਬੂਟੇ ਬੂਟੇ ਵੰਡੇ ਜਾ ਰਹੇ ਨੇ ਟਰਾਲੀ ਦੇ ਵਿੱਚ। ਸੰਗਤਾਂ ਪੂਰੀ ਸ਼ਰਧਾ ਦੇ ਨਾਲ ਸੇਵਾ ਕਰਨ ਜੁਟੀਆਂ ਹੋਈਆਂ ਹਨ। ਤੁਸੀਂ ਦੇਖ ਸਕਦੇ ਹੋ ਪੰਡਾਲ ਸਜੇ ਹੋਏ ਨੇ ਤੇ ਕੀਰਤਨ ਹੋ ਰਿਹਾ ਹੈ।
ਸਮਾਂ ਸਮਾਪਤ। ਸਾਰੀਆਂ ਸੰਗਤਾਂ ਦਾ ਧੰਨਵਾਦ ਜਿਨ੍ਹਾਂ ਨੇ ਇਹਨਾਂ ਮੰਚਾਂ ਦਾ ਮਾਣ ਕੀਤਾ। ਨਾ ਮਹਾਂਪੁਰਖ ਆਪ ਜਾਣਦੇ ਨੇ, ਕੋਟ ਕੋਟ ਧੰਨਵਾਦ ਜੀ। ਆਓ ਮੇਰੀਆਂ ਲਿਖੀਆਂ ਬੁੱਕਾਂ ਕਿਤਾਬਾਂ।
ਸੰਗਤਾਂ ਬਹੁਤ ਭਾਰੀ ਮਾਤਰਾ ਦੇ ਵਿੱਚ ਜੁੜ ਚੁੱਕੀਆਂ ਨੇ।
ਪਹਿਲਾਂ ਵੀ ਜਥੇਦਾਰ ਨੇ ਬੜਾ ਮਾਣ ਬਖਸ਼ਿਆ। ਇਹ ਹੈ ਜੀ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵਡਿਆਈ, ਸ੍ਰੀ ਅਨੰਦਪੁਰ ਸਾਹਿਬ ਤੋਂ ਸੱਚਖੰਡ ਹਜ਼ੂਰ ਸਾਹਿਬ ਤੱਕ ਦਾ ਇਤਿਹਾਸ।
ਇੱਧਰ ਕੂਲਰ ਪੱਖਿਆਂ ਦਾ ਗਰਮੀ ਕਰਕੇ ਖਾਸ ਪ੍ਰਬੰਧ ਕੀਤਾ ਗਿਆ ਹੈ,
ਕਿਤਾਬਾਂ ਦੇ ਵਿੱਚ ਜਿਹੜੀਆਂ ਸੰਗਤਾਂ ਕਿਤਾਬ ਲੈਣੀਆਂ ਬੱਚਿਆਂ ਨੂੰ ਪੜ੍ਹਾਉਣੀਆਂ ਭੇਟਾ ਲੈ ਕੇ ਲੈ ਸਕਦੇ ਹੋ।
ਤਾਂ ਜੋ ਸੰਗਤਾਂ ਨੂੰ ਕੋਈ ਵੀ ਮੁਸ਼ਕਿਲ ਨਾ ਆਵੇ ਗਰਮੀ ਦੇ ਵਿੱਚ ਬੈਠਣ।
ਢਾਡੀ ਜਥੇ ਦਾ ਸਮਾਂ ਗਾਉਣ ਦਾ ਸਮਾਪਤ, ਭੁੱਲਾਂ ਚੁੱਕਾਂ ਦੀ ਮਾਫੀ। ਅਗਲਾ ਪ੍ਰੋਗਰਾਮ ਸਿਕੰਦਰ ਸਾਹਿਬ ਕੋਲੋਂ ਸੁਣੀਏ ਜੀ। ਜਥੇ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰੋ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰੇ ਅੰਦਰ ਬਹੁਤ ਸੋਹਣੇ ਪੰਡਾਲ ਦੀ ਸਜਾਵਟ ਕੀਤੀ ਗਈ ਹੈ ਤੇ ਇਹ ਹੈ ਗੁਰਦੁਆਰਾ ਸਾਹਿਬ।
ਪੈਂਦੀ ਬੰਦਸ਼ ਮੈਂ ਕੋਊ ਨਾ ਡਿਠਾ।
ਪਰਮ ਸਨਮਾਨ ਸਤਿਕਾਰਯੋਗ ਗੁਰੂ ਕੀ ਸਾਜ ਕੇ ਨਿਵਾਜੀ ਹੋਈ ਗੁਰੂ ਪਿਆਰੀ ਸਾਧ ਸੰਗਤ ਜੀਓ, ਭਾਗਾਂ ਵਾਲੇ ਹੋ, ਜਿੱਥੇ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਦਾ ਇਹ ਜਨਮ ਭੂਮੀ ਹੈ। ਇਸ ਜਨਮ ਭੂਮੀ ਦੇ ਉੱਤੇ ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਆਪਣੇ ਨਿੱਜੀ ਕੰਮਾਂ ਕਾਰਾਂ ਨੂੰ ਸੰਕੋਚ ਕਰਕੇ ਆਲੋਵਾਲ ਦੀ ਇਸ ਧਰਤੀ ਤੇ ਇਕੱਤਰ ਹੋਏ ਹੋ। ਆਓ ਇੱਕ ਵਾਰ ਸਾਰੀ ਸੰਗਤ ਆਪੋ ਆਪਣੇ ਹਿਰਦਿਆਂ ਦੇ ਅੰਦਰ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜੇ ਸਾਹਿਬ ਵਾਲਿਆਂ ਦੇ ਮੁਬਾਰਕ ਚਰਨ ਆਪਣੇ ਹਿਰਦਿਆਂ ਦੇ ਅੰਦਰ ਟਿਕਾ ਕੇ ਚਰਨ ਤਖਤ ਦੇ ਮਾਲਕ ਦੀਨ ਦੁਨੀਆ ਦੇ ਪਾਤਸ਼ਾਹ, ਸਮੁੱਚੀ ਮਨੁੱਖਤਾ ਦੇ ਸਾਂਝੇ ਰਹਿਬਰ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਅਦਬ ਸਤਿਕਾਰ ਨਾਲ ਸੀਸ ਝੁਕਾਉਂਦੇ ਹੋਏ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਲਵਾਈਏ। ਕੋਈ ਵੀ ਰਸਨਾ ਵਾਂਝੀ ਨਾ ਰਵੇ। ਆਓ ਇੱਕ ਵਾਰ ਸਾਰੀ ਸੰਗਤ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਲੇ ਉੱਤੇ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ 120ਵੇਂ ਜਨਮ ਦਿਹਾੜੇ ਦੇ ਉੱਤੇ ਖੂਨਦਾਨ ਕੈਂਪ ਵੀ ਲਗਾਏ ਗਏ ਨੇ, ਇੱਧਰ ਦੇਖ ਸਕਦੇ ਹੋ। ਤੇ ਇਹ ਜਗ੍ਹਾ ਹੈ ਸੰਤ ਬਾਬਾ ਈਸ਼ਰ ਸਿੰਘ ਜੀ ਦਾ ਜਨਮ ਸਥਾਨ, ਪਿੰਡ ਆਲੋਵਾਲ ਸਾਹਿਬ ਵਿਖੇ। ਤੁਸੀਂ ਦਰਸ਼ਨ ਕਰ ਰਹੇ ਹੋ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੇ ਜਨਮ ਸਥਾਨ ਦੇ। ਪਹਿਲੇ ਦਿਨ ਵੀ ਸੰਗਤਾਂ ਨੇ ਜਿਹੜੀਆਂ ਉਹ ਭਾਰੀ ਮਾਤਰਾ ਦੇ ਵਿੱਚ ਜੁੜ ਰਹੀਆਂ ਨੇ। ਭੀੜ ਤੁਸੀਂ ਦੇਖ ਸਕਦੇ ਹੋ, ਸੰਗਤਾਂ ਦਾ ਇਕੱਠ ਆ ਜਿਹੜਾ ਉਹ ਹੁੰਮ ਹੁਮਾ ਕੇ ਪਹੁੰਚ ਰਿਹਾ ਹੈ। ਇਹ ਸਥਾਨ ਦੇਖ ਰਹੇ ਹੋ ਤੁਸੀਂ ਜੋ ਭੋਰਾ ਸਾਹਿਬ ਹੈ, ਇਹ ਜਨਮ ਸਥਾਨ ਹੈ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦਾ। ਸੰਗਤਾਂ ਲਈ ਲੰਗਰ ਦੀ ਸੁਵਿਧਾ ਵੀ ਉਪਲਬਧ ਕਰਾਈ ਗਈ ਹੈ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਵੀ ਸੰਗਤਾਂ ਲਈ ਸ਼ਿਕੰਜਵੀ ਦਾ ਲੰਗਰ, ਨਿੰਬੂ ਪਾਣੀ ਦਾ ਲੰਗਰ ਲਗਾਇਆ ਗਿਆ ਹੈ। ਗਰਮੀ ਬਹੁਤ ਜ਼ਿਆਦਾ ਹੈ, ਇਸ ਕਰਕੇ ਸਰੀਰ ਨੂੰ ਠੀਕ ਰੱਖਣ ਲਈ ਨਿੰਬੂ ਪਾਣੀ ਦਾ ਲੰਗਰ ਹੈ ਜੋ ਲਗਾਇਆ ਗਿਆ ਹੈ। ਤੇ ਅੱਜ ਭੀੜ ਥੋੜ੍ਹੀ ਜਿਹੀ ਘੱਟ ਆ, ਕੱਲ੍ਹ ਤੇ ਪਰਸੋਂ ਦੇ ਦਿਨ ਭੀੜ ਤਾਂ ਬਹੁਤ ਜ਼ਿਆਦਾ ਹੋਊਗੀ। ਮੇਲੇ ਉੱਤੇ ਸੰਗਤਾਂ ਲਈ ਪ੍ਰਸ਼ਾਦੇ ਦਾ ਲੰਗਰ ਵੀ ਚਲਾਇਆ ਗਿਆ ਹੈ।
ਲਓ ਜੀ, ਇਹ ਸੀ ਅੱਜ ਦਾ ਦਿਨ ਆਪਣਾ ਤੇ ਆਪਾਂ ਪਹੁੰਚੇ ਸੀ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੇ ਜਨਮ ਦਿਹਾੜੇ ਦੇ ਮੌਕੇ ਤੇ। ਤੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਹੋਪਫੁੱਲੀ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਵੇਗਾ ਤੇ ਸਾਡੇ ਨਾਲ ਜੁੜੇ ਰਹੋ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਤੇ ਆਪਾਂ ਕੱਲ੍ਹ ਨੂੰ ਦੂਜੇ ਦਿਨ, ਤੇ ਦੂਜੇ ਦਿਨ ਆਪਾਂ ਕੱਲ੍ਹ ਨੂੰ ਤੁਹਾਨੂੰ ਦਿਖਾਉਂਗੇ ਮੇਲੇ ਦੀਆਂ ਰੌਣਕਾਂ ਤੇ ਨਾਲ ਸਾਡੇ ਜੁੜੇ ਰਹੋ।